ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਆਪ ਸੰਗਤਾਂ ਨੂੰ ਪਤਾ ਹੀ ਜੀ ਕਿ ਆਪਣੇ ਕੋਲੇ ਧੀਆਂ ਦੇ ਮਸਲੇ ਆ ਰਹੇ ਨੇ ਬਹੁਤ ਹੀ ਜ਼ਿਆਦਾ, ਹਨਾ? ਤੇ ਅੱਜ ਆਪਣੇ ਕੋਲੇ ਚੋਟੀਆਂ ਪਿੰਡ ਤੋਂ ਮਸਲਾ ਆਇਆ ਸੀਗਾ, ਜੋ ਆਪਣੇ ਪਹਿਲਾਂ ਵੀਡੀਓ ਸਾਂਝੀ ਕੀਤੀ ਹੋਈ ਆ, ਠੀਕ ਹੈ ਜੀ। ਤੇ ਅੱਜ ਅਸੀਂ ਵਜ਼ੀਰ ਖੇੜੇ ਪਹੁੰਚੇ ਸੀਗੇ ਪੰਚਾਇਤ ਲੈ ਕੇ, ਤੇ ਨਾਲ ਕੁੜੀ ਵੀ ਆਈ ਹੈਗੀ, ਕੁੜੀ ਦਾ ਮਾਂ ਪਿਓ ਆਇਆ, ਜਥੇਬੰਦੀ ਆਈ ਹੈ, ਗੱਲਬਾਤ ਕੀਤੀ ਹੈ ਜੀ ਉਰੇ। ਤੇ ਜਿਹੜੀ ਇੱਥੋਂ ਦੀ ਪੰਚਾਇਤ ਆ ਵਜ਼ੀਰ ਖੇੜੇ ਦੀ, ਇਹਨਾਂ ਨੇ ਸਾਥੋਂ ਇੱਕ ਤਰੀਕ ਤੱਕ ਦਾ ਟਾਈਮ ਲੈਤਾ। ਗੱਲ ਕੁਛ ਵੀ ਨਹੀਂ ਹੋਈ ਜੀ ਇਹਨਾਂ ਦੀ, ਬਸ ਆਪਸ ਦੇ ਵਿੱਚ ਪਰਿਵਾਰ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਝਗੜੇ ਸ਼ੁਰੂ ਹੁੰਦੇ ਨੇ। ਤੇ ਇੱਕ ਤਰੀਕ ਤੱਕ ਟਾਈਮ ਦਿੱਤਾ ਜੀ ਇਹਨਾਂ ਨੇ, ਇੱਕ ਤਰੀਕ ਨੂੰ ਆਪਾਂ ਦੁਬਾਰੇ ਆਵਾਂਗੇ, ਜੋ ਵੀ ਇਹਨਾਂ ਦਾ ਫੈਸਲਾ ਹੋਊਗਾ, ਕੋਈ ਖਾਸ ਗੱਲ ਨਹੀਂ ਹੈਗੀ, ਲਵੇ ਲੱਗ ਜੂ ਫੈਸਲਾ ਇਹਨਾਂ ਦਾ। ਤੇ ਅਸੀਂ ਇਹੀ ਕਹਿਣੇ ਆਂਗੇ ਵੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਤੁਸੀਂ ਝਗੜਿਆ ਕਰੋ, ਜਿਹੜੀ ਗੱਲ ਹੁੰਦੀ ਆ ਆਪਸ ਦੇ ਵਿੱਚ ਬਹਿ ਕੇ ਸਮਝਾਇਆ ਕਰੋ ਭਾਈ, ਆਪਸ ਦੇ ਘਰ ਦੇ ਵਿੱਚ ਬਹਿ ਕੇ ਗੱਲਬਾਤ ਕਰਿਆ ਕਰੋ, ਕਿਉਂਕਿ ਜਦੋਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਨ ਲੱਗ ਗਏ, ਬਾਹਰ ਵਗ ਗਏ, ਕਿਤੇ ਥਾਣੇ ਵਗ ਗਏ, ਕੋਰਟ ਕਚਹਿਰੀਆਂ ਵਗ ਗਏ, ਇੱਥੋਂ ਫਿਰ ਘਰ ਪਾਟਦੇ ਪਾਟਦੇ ਪਾਟ ਜਾਂਦੇ ਆ। ਇਹੀ ਕਹਿਣੇ ਆ ਜੀ ਸਾਰੀ ਸੰਗਤ ਨੂੰ ਵੀ ਭਾਈ ਆਪਦਾ ਰਲ ਮਿਲ ਕੇ ਰਹੋ, ਪਿਆਰ ਨਾਲ ਰਹੋ। ਤੇ ਸਾਡੀ ਜਥੇਬੰਦੀ ਪਹੁੰਚੀ ਆ, ਪੰਚਾਇਤ ਨੇ ਵਜ਼ੀਰ ਖੇੜੇ ਦੀ ਨੇ ਇੱਕ ਤਰੀਕ ਤੱਕ ਦਾ ਟਾਈਮ ਲੈਤਾ। ਅਸੀਂ ਇੱਕ ਤਰੀਕ ਨੂੰ ਪਹੁੰਚਾਂਗੇ, ਗੱਲਬਾਤ ਕਰਾਂਗੇ, ਜੋ ਵੀ ਮਸਲਾ ਹੋਊਗਾ, ਫੈਸਲਾ ਹੋਊਗਾ, ਉਹ ਆਪ ਸੰਗਤਾਂ ਨੂੰ ਦੱਸਿਆ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਦੋਏ ਧਿਰਾਂ ਨੂੰ ਇਹ ਚੀਜ਼ਾਂ ਸਮਝਣਾ ਚਾਹੀਦੀਆਂ ਵੀ ਕਿੱਧਰ ਜਾਂਦੇ ਆ, ਵਕੀਲਾਂ ਤੋਂ ਬਚੋ, ਕਚਹਿਰੀਆਂ ਤੋਂ ਬਚੋ। ਅਸੀਂ ਉਰੇ ਵੀ ਇਹ ਮਸਲੇ 'ਚ ਆਏ ਹਾਂ। ਕਿਹੜਾ ਕੀ ਪਿੰਡ ਹੈ? ਵਜ਼ੀਰ ਵਜ਼ੀਰ ਖੇੜਾ। ਇਹਨਾਂ ਨੂੰ ਵੀ ਸਮਝਾਇਆ, ਇਹਨਾਂ ਦੀ ਵੀ ਸੁਣੀ ਹੈ, ਉਹਨਾਂ ਦੀ ਵੀ ਸੁਣੀ ਹੈ, ਪਰ ਅਸੀਂ ਦੋਨੇ ਧਿਰਾਂ ਮੂਹਰੇ ਬੇਨਤੀ ਕੀਤੀ ਹੈ ਵੀ ਭਾਈ ਇਹ ਗੱਲ ਲਵੇ ਲਾਓ, ਇਹ ਸਮਝੌਤਾ ਹੋਣਾ ਚਾਹੀਦਾ। ਪਰ ਦੋਨੇ ਧਿਰਾਂ ਦੀ ਅਸੀਂ ਗੱਲ ਸੁਣ ਲਈ, ਇਹ ਗੱਲ ਲਵੇ ਲੱਗ ਜੂ ਤੇ ਕੋਈ ਨਾ ਫੇਰ ਤਰੀਕ ਦਿੱਤੀ ਹੈ, ਫੇਰ ਅਸੀਂ ਆਵਾਂਗੇ। ਇਹ ਲਵੇ ਲਾਉਣ ਦੀ ਪੂਰੀ ਕੋਸ਼ਿਸ਼ ਹੈ ਸਾਡੀ, ਕੋਸ਼ਿਸ਼ ਕਰਾਂਗੇ ਵੀ, ਹੋਰ ਵੀ ਕਰਾਂਗੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਿੰਡੋਂ ਚੋਟੀਆਂ ਤੋਂ ਵਜ਼ੀਰ ਖੇੜੇ ਕੁੜੀ ਵਿਆਹੀ ਹੋਈ ਸੀ ਤੇ ਉਹਨਾਂ ਦਾ ਆਪਸੀ ਝਗੜਾ ਚੱਲ ਰਿਹਾ ਸੀਗਾ ਲਗਭਗ ਤਿੰਨ ਕੁ ਸਾਲ ਤੋਂ, ਚਾਰ ਸਾਲ ਤੋਂ। ਤੇ ਆਪਣੇ ਜਥੇਦਾਰ ਜੀ, ਬਾਬਾ ਜੀ ਹੋਰੀ ਸਾਰੇ ਆਏ, ਉਹਨਾਂ ਨੇ ਗੱਲਬਾਤ ਕੀਤੀ ਸਾਰਿਆਂ ਨਾਲ ਤੇ ਮਸਲਾ ਲਵੇ ਲੱਗਣ ਦੀ ਕਗਾਰ ਤੇ ਹੈ। ਤੇ ਬਸ ਹੁਣ ਪੰਚ- ਇੱਥੋਂ ਦੀ ਪੰਚਾਇਤ ਨੇ, ਵਜ਼ੀਰ ਖੇੜੇ ਦੀ ਨੇ ਸਾਨੂੰ ਸਮਾਂ ਦਿੱਤਾ ਹੈ ਜੋ ਇੱਕ ਤਰੀਕ ਦਾ, ਤੇ ਅਸੀਂ ਉਦੋਂ ਆ ਕੇ ਬਾਬਾ ਜੀ ਹੋਰਾਂ ਦੇ ਸਾਥ ਨਾਲ ਅਸੀਂ ਇਹ ਮਸਲਾ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।